ਹਾਂਜੀ ਜਸਵੀਰ ਜੀ, ਕੀ ਕਹੋਗੇ ਜੀ, ਅੱਜ ਤੁਸੀਂ ਮਤਲਬ ਸਾਬਕਾ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਦੇ ਘਰ ਧਰਨਾ ਦਿੱਤਾ?
ਇਹ ਵੇਖੋ, ਇਕੱਲੇ ਚੇਤਨ ਸਿੰਘ ਜੌੜਾਮਾਜਰਾ ਦੇ ਨਹੀਂ ਦੇ ਰਹੇ, ਪੂਰੇ ਪੰਜਾਬ ਵਿੱਚ ਸੰਯੁਕਤ ਮੋਰਚੇ ਨੇ ਉਲੀਕਿਆ ਸੀ ਜੋ ਪ੍ਰੋਗਰਾਮ, ਉਸ ਦੇ ਤਹਿਤ ਅਸੀਂ ਸਾਰੇ ਹੀ ਮੰਤਰੀਆਂ, ਐਮਐਲਏਆਂ ਦੇ ਘਰਾਂ ਦੇ ਅੱਗੇ ਧਰਨੇ ਦੇ ਰਹੇ ਹਾਂ। ਇਹ ਅਸੀਂ ਅੱਜ ਜਿਹੜਾ ਇਹ ਚੇਤਾਵਨੀ ਦੇਣ ਆਏ ਹਾਂ, ਜਿਹੜਾ ਸਾਨੂੰ 5 ਤਰੀਕ ਨੂੰ ਅਸੀਂ ਚੰਡੀਗੜ੍ਹ ਜਾਣਾ ਸੀ, ਲੋਕਾਂ ਦੀਆਂ ਜਿਹੜੇ ਹੱਕੀ ਮੰਗਾਂ ਨੇ ਉਹਨਾਂ ਵਾਸਤੇ, ਜਿਹੜਾ ਭਗਵੰਤ ਮਾਨ ਨੇ ਨਾਅਰਾ ਲਾ ਕੇ ਹੀ ਸਰਕਾਰ ਬਣਾਈ ਸੀ, 2022 ਚ ਸਾਡੀ ਸਰਕਾਰ ਬਣਾਓ ਤੇ 22 ਤੇ 22 ਦੇ ਫਸਲਾਂ ਤੇ ਐਮਐਸਪੀ ਦੇਵਾਂਗੇ, ਉਸ ਗੱਲ ਤੋਂ ਮੁੱਕਰ ਗਿਆ। ਹੁਣ ਇਹ ਉਲਟਾ ਪ੍ਰਚਾਰ ਕਰ ਰਿਹਾ ਹੈ, ਕਿਉਂਕਿ ਪਿਛਲੇ ਮਾਰਚ 2023 ਨੂੰ ਸਾਡੇ ਨਾਲ ਮੀਟਿੰਗ ਕਰਕੇ ਇਹਨੇ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਜਿਵੇਂ ਕੋਆਪਰੇਟਿਵ ਸੁਸਾਇਟੀਆਂ ਨੇ, ਇਹ ਜਿਹੜੀਆਂ ਹੈਗੀਆਂ ਲੈਂਡ ਮਾਰਗੇਜ ਬੈਂਕਾਂ ਨੇ, ਉਹਨਾਂ ਦੇ ਜਿਹੜੇ ਡਿਫਾਲਟਰ ਹੋਏ ਨੇ ਕਿਸਾਨ, ਉਹਨਾਂ ਦੀ ਵਨ ਟਾਈਮ ਸੈਟਲਮੈਂਟ ਕਰਾਵਾਂਗੇ ਅਸੀਂ, ਨਾਬਾਰਡ ਨਾਲ ਮੀਟਿੰਗ ਕਰਕੇ, ਕਰਮਚਾਰੀਆਂ ਨਾਲ ਅਸੀਂ ਇਹ ਤੁਹਾਡਾ ਹੱਲ ਕਰਾਂਗੇ। ਉਹਨਾਂ ਨੇ ਨਾਲ ਹੀ ਨਾਲ ਇਹ ਵੀ ਕਿਹਾ ਸੀ ਵੀ ਐਮਐਸਪੀ ਜਿਹੜੀ ਮੂੰਗੀ ਏ, ਮੱਕੀ ਏ, ਆਲੂ, ਗੋਭੀ, ਮਟਰ, ਇਹਨਾਂ ਸਾਰੀਆਂ ਚੀਜ਼ਾਂ ਤੇ ਦੇਵਾਂਗੇ ਐਮਐਸਪੀ, ਅਸੀਂ ਉਹ ਖਰੀਦਾਂਗੇ। ਪਰ 2 ਸਾਲ ਹੋ ਗਏ ਨੇ, ਇਹਨਾਂ ਨੇ ਮੁੜ ਕੇ ਕੋਈ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਉਸ ਤੋਂ ਅੱਗੇ ਲਾਰੇ ਲਾਉਂਦੇ ਰਹੇ। ਇਸ ਕਰਕੇ ਸੰਯੁਕਤ ਮੋਰਚੇ ਨੇ 5 ਤਰੀਕ ਜਿਹੜਾ ਚੰਡੀਗੜ੍ਹ ਦਾ ਉਲੀਕਿਆ ਸੀ ਪ੍ਰੋਗਰਾਮ, ਉਸ ਤੇ ਇਸ ਨੇ 3 ਤਰੀਕ ਨੂੰ ਹੀ ਸੰਯੁਕਤ ਮੋਰਚੇ ਮੀਟਿੰਗ ਬੁਲਾਈ। ਮੀਟਿੰਗ ਬੁਲਾ ਕੇ ਪਹਿਲੋਂ ਸਾਡੇ ਲੀਡਰਾਂ, ਸੰਯੁਕਤ ਮੋਰਚੇ ਲੀਡਰਾਂ ਨੇ ਪੁੱਛਿਆ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ? ਇਹਨੇ ਭਗਵੰਤ ਮਾਨ ਨੇ ਕਿਹਾ ਵੀ ਮੇਰੇ ਕੋਲ ਖੁੱਲ੍ਹਾ ਸਮਾਂ ਹੈ। ਪਰ ਜਦੋਂ 6 ਤੋਂ 7ਵੀਂ ਮੰਗ ਤੇ ਜਦੋਂ ਗੱਲਬਾਤ ਚੱਲ ਰਹੀ ਸੀ, ਉਸ ਟਾਈਮ ਕਹਿੰਦਾ ਵੀ ਮੈਂ ਅਪਾਇੰਟਮੈਂਟ ਲਈ, ਅੱਖ ਦੇ ਡਾਕਟਰ ਨੂੰ ਵਿਖਾਉਣਾ ਮੈਂ, ਤੇ ਮੈਂ ਜਾਣਾ, ਮੈਨੂੰ ਛੇਤੀ ਹੈ, ਤੇ ਮੈਨੂੰ ਇਹ ਦੱਸੋ ਪਹਿਲਾਂ।
ਇੱਕ ਪਿੱਛੇ ਜਿਹੇ ਡੱਲੇਵਾਲ ਨਾਲ ਮੀਟਿੰਗ ਹੋਈ ਸੀ ਕਿ ਚੰਡੀਗੜ੍ਹ ਦੇ ਵਿੱਚ, ਕੀ ਉਸ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਹੋਇਆ?
ਨਹੀਂ, ਉਹ ਵੇਖੋ ਸੈਂਟਰ ਦੇ ਨਾਲ ਹੋਈ ਹੈ, ਸਾਡੇ ਨਾਲ ਉਹ ਸੰਯੁਕਤ ਮੋਰਚੇ ਦਾ ਕੋਈ ਨਹੀਂ ਉਹਨਾਂ।
ਹੈ ਤਾਂ ਕਿਸਾਨ ਦਾ ਮੁੱਦਾ ਤਾਂ।
ਇਹ ਵੇਖੋ, ਉਹਨਾਂ ਦੀ ਅਲੱਗ, ਉਹ ਐਮਐਸਪੀ ਵਾਸਤੇ ਗਏ ਸੀ, ਅਸੀਂ ਜਿਹੜਾ ਪੰਜਾਬ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਵਾਸਤੇ ਗਏ ਸੀ, ਜਿਹੜੀ ਮੀਟਿੰਗ ਸੀ, ਉਹ ਅਲੱਗ ਮੈਟਰ ਆ ਉਹਨਾਂ ਦਾ। ਇਸ ਕਰਕੇ ਜਿਹੜਾ ਇਹਨਾਂ ਨੇ ਉੱਥੋਂ ਜਿਹੜਾ ਇਹ ਕਿਹਾ ਵੀ ਪਹਿਲਾਂ ਤੁਸੀਂ ਧਰਨਾ ਕੈਂਸਲ ਕਰੋ, ਫੇਰ ਮੇਰੇ ਨਾਲ ਗੱਲ ਕਰੋ, ਨਹੀਂ ਤੇ ਮੈਂ ਜਿਹੜੀ ਮੀਟਿੰਗ ਹੋ ਰਹੀ ਹੈ, ਮੈਂ ਇਹ ਬਿਲਕੁਲ ਨਹੀਂ ਇੱਥੇ ਬੈਠਣਾ ਹੈਗਾ। ਉੱਥੋਂ ਕਹਿੰਦਾ ਉੱਥੇ ਵੱਡੇ ਸਾਡੇ ਲੀਡਰਾਂ ਆਗੂਆਂ ਨੂੰ ਜਲੀਲ ਕਰਕੇ ਉੱਥੋਂ ਉੱਠਿਆ, ਕਹਿੰਦਾ ਤੁਸੀਂ ਆਪਣਾ ਜ਼ੋਰ ਲਾ ਲਓ 5 ਤਰੀਕ ਨੂੰ, ਮੈਂ ਆਪਣਾ ਲਾਵਾਂਗਾ। ਪਰ ਇਹਨੇ ਉਸ ਤੋਂ ਬਾਅਦ ਸਾਡੇ ਛਾਪੇਮਾਰੀ ਕੀਤੀ, ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਮੇਰੇ ਘਰ ਵੀ ਦੋ ਵਾਰੀ ਪੁਲਿਸ ਰੇਡ ਮਾਰਨ ਗਈ ਤੇ ਮੈਂ ਕਾਬੂ ਨਹੀਂ ਆਇਆ ਹੈਗਾ, ਤੇ ਅਸੀਂ ਟਰਾਲੀਆਂ ਲਿਜਾਣ 'ਚ ਫਿਰ ਵੀ ਸਫਲ ਰਹੇ, ਅਸੀਂ ਸੜਕਾਂ ਤੇ ਗਏ।
ਜਿਹੜਾ ਅੱਜ ਕਿਸਾਨੀ ਅੰਦੋਲਨ ਧਰਨਾ ਦਿੱਤਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਸ ਧਰਨੇ ਬਾਰੇ ਅਸੀਂ ਇੰਨਾ ਕਹਿਣਾ ਚਾਹੁੰਦੇ ਹਾਂ ਕਿ ਸੰਯੁਕਤ ਕਿਸਾਨ ਮੋਰਚੇ ਜਿਹੜੀ 3 ਤਰੀਕ ਨੂੰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਮੀਟਿੰਗ ਹੋ ਰਹੀ ਸੀ, ਜਿਹਦੇ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਵੱਡੇ ਲੀਡਰ ਸ਼ਾਮਲ ਸਨ। ਪਰ ਮੇਰੇ ਸਾਥੀ ਪਹਿਲਾਂ ਕਹਿ ਗਿਆ ਵੀ ਉਹਨਾਂ ਨੇ ਖੁੱਲ੍ਹਾ ਟਾਈਮ ਦਿੱਤਾ ਸੀ ਮੀਟਿੰਗ ਵਾਸਤੇ, ਜੋ ਕਹਿੰਦੇ ਪਰ ਉਹ ਸਮਾਂ ਘੱਟ ਹੈ ਤੇ ਹੋ ਸਕਦਾ ਸੀ ਆਪਣੀ ਗੱਲ ਜਿਹੜੀ ਉਸ ਢੰਗ ਨਾਲ ਰੱਖੀ ਜਾਂਦੀ ਸੀ ਮੋਰਚੇ ਵੱਲੋਂ। ਪਰ ਬਦਕਿਸਮਤੀ ਇਹ ਆ, ਜਦੋਂ ਭਗਵੰਤ ਮਾਨ ਨੇ ਇੱਕੋ ਗੱਲ ਪੁੱਛੀ ਵੀ ਤੁਸੀਂ ਜਿਹੜਾ 5 ਤਰੀਕ ਨੂੰ ਧਰਨਾ ਦਿਓਗੇ, ਸੰਯੁਕਤ ਮੋਰਚੇ ਨੇ ਕਿਹਾ ਵੀ ਧਰਨੇ ਦਾ ਪਹਿਲਾਂ ਹੀ ਆਫਟਰ ਆਲ ਪ੍ਰੋਗਰਾਮ ਬਣਿਆ ਹੋਇਆ ਸੀ, ਧਰਨਾ ਦੇਵਾਂਗੇ। ਪੀਸਫੁਲ ਧਰਨਾ ਸੀ ਸਾਡਾ, ਜਿਹੜਾ ਨਾ ਰੇਲਾਂ ਰੋਕਣ ਦਾ ਸਮਾਂ ਸੀ, ਆਪਣਾ ਸੀ ਕੋਈ ਪ੍ਰੋਗਰਾਮ, ਨਾ ਬੱਸਾਂ ਰੋਕਣ ਦਾ, ਨਾ ਕਿਸੇ ਨੂੰ ਹਰਾਸਮੈਂਟ ਕਰਨ ਦਾ। ਸਿਰਫ ਤੇ ਸਿਰਫ ਅਸੀਂ ਜਾ ਕੇ ਧਰਨਾ ਲਾਉਣਾ ਸੀ, ਆਪਣੀ ਗੱਲ ਕਹਿਣੀ ਸੀ। ਗੱਲਾਂ ਕੀ ਨੇ ਵੀ ਲੋਕਾਂ ਨੂੰ ਰੋਜ਼ਮੱਰਾ ਜ਼ਿੰਦਗੀ ਨਾਲ ਜੁੜੀਆਂ ਜਿਹੜੀਆਂ ਸਮੱਸਿਆਵਾਂ ਨੇ, ਚਾਹੇ ਉਹ ਮਜ਼ਦੂਰਾਂ ਦੀਆਂ ਹੋਣ, ਕਿਸਾਨਾਂ ਦੀਆਂ ਹੋਣ, ਆਮ ਲੋਕਾਂ ਦੀਆਂ ਹੋਣ, ਛੋਟੇ ਕਾਰੋਬਾਰਾਂ ਦੀਆਂ ਹੋਣ, ਛੋਟੇ ਦੁਕਾਨਦਾਰਾਂ ਦੀਆਂ ਹੋਣ, ਉਹਨਾਂ ਨਾਲ ਜੁੜੀਆਂ ਹੋਈਆਂ ਜਿਹੜੀਆਂ ਗੱਲਾਂ ਨੇ, ਅੱਜ ਕਿਸਾਨ ਮੋਰਚਾ ਸਾਰੀਆਂ ਇਹਨਾਂ ਗੱਲਾਂ ਨੂੰ ਮੰਗਾਂ ਨੂੰ ਲੈ ਕੇ ਲੜ ਰਿਹਾ ਹੈ।